ਆ ਬਾਈ ਤੁਸੀਂ ਗਾਂ ਦੇਖ ਰਹੇ ਹੋਵੋਗੇ ਤੇ ਤੀਜੇ ਸੂਏ ਗਾਂ ਇਹ, ਗਿਆਰਾਂ ਲੀਟਰ ਇਹ ਥੱਲੇ ਦੁੱਧ ਆ ਤੇ ਵਛੇਰਾ ਹੁਣ ਇਹਦੇ ਬਛਰੂ ਕੋਈ ਹੈ ਨਹੀਂ ਇਹਦੇ ਪਿੱਛੇ। ਤੇ ਬਾਈ ਹੋਰੇ ਤੀਹ ਕੁ ਹਜ਼ਾਰ ਮੰਗਦੇ ਨੇ। ਤੇ ਬਾਈ ਆਪਣਾ ਮੋਬਾਈਲ ਨੰਬਰ ਬੋਲ ਦਿਓ, ਉੱਚੀ ਬੋਲ ਦਿਓ।
ਨੱਬੇ ਚਾਰ ਬਾਰਾਂ ਜੀ, ਪੰਜਾਹ ਇੱਕ ਸੌ ਚੌਵੀ।
ਨੱਬੇ ਚਾਰ ਬਾਰਾਂ ਪੰਜਾਹ ਇੱਕ ਸੌ ਚੌਵੀ।
ਪੰਜਾਹ ਇੱਕ ਸੌ ਚੌਵੀ।
ਤੇ ਬਾਈ ਦਾ ਨਾਮ ਕੀ ਹੈ?
ਪਾਲ ਜੀ।
ਪਾਲ ਧਨੌਲੇ ਤੋਂ ਜੀ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਨਵੀਂ ਸਵੇਰ ਤੇ ਮੈਂ ਹਾਂ ਗੋਬਿੰਦਰ ਸਿੰਘ ਢੀਂਡਸਾ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਗਿਆਰਾਂ ਤੇ ਸਤਾਈ ਤਰੀਕ ਨੂੰ ਹਰ ਮਹੀਨੇ ਧਨੌਲਾ ਪਸ਼ੂ ਮੰਡੀ ਭਰਦੀ ਹੈ ਤੇ ਅੱਜ ਆਪਾਂ ਮੰਡੀ ਵਿੱਚ ਪਹੁੰਚੇ ਹਾਂ ਤੇ ਤੁਹਾਡਾ ਲਵਾਉਣੇ ਆ ਪਸ਼ੂ ਮੰਡੀ ਧਨੌਲਾ ਦਾ ਗੇੜਾ। ਆ ਬਾਈ ਗਾਂ ਗੀ, ਬੱਚਾ ਤਾਂ ਇਹਦਾ ਗਿਆ ਗੁਜ਼ਰ, ਦੋ ਕੁ ਮਹੀਨਿਆਂ ਦੀ ਸੂਈ ਹੋਈ ਆ ਇਹ। ਤੇ ਥਣ ਦੇਖੋ ਤੁਸੀਂ, ਹੈਗਾ ਨੌ ਦਸ ਲੀਟਰ ਬਾਈ ਹੋਰੇ ਕਹਿੰਦੇ ਦੁੱਧ ਇਹਦੇ ਥੱਲੇ। ਕੀ ਮੰਗਦੇ ਆ ਵੀਰੇ?
ਤੀਹ ਹਜ਼ਾਰ।
ਤੀਹ ਹਜ਼ਾਰ ਮੰਗਦੇ ਨੇ। ਮੋਬਾਈਲ ਨੰਬਰ ਬੋਲੀ ਵੀਰੇ।
ਛਿਆਸੀ ਨੌ ਸੌ ਪਚਾਨਵੇਂ ਜ਼ੀਰੋ ਸਤਾਹਠ ਜ਼ੀਰੋ ਇੱਕ।
ਛਿਆਸੀ ਨੌ ਪਚਾਨਵੇਂ ਜ਼ੀਰੋ ਸਤਾਹਠ ਜ਼ੀਰੋ ਇੱਕ। ਨੌ ਕੀ ਹੈ ਵੀਰੇ?
ਸੁਖਦੀਪ ਸਿੰਘ।
ਸੁਖਦੀਪ ਸਿੰਘ। ਪਿੰਡ ਕਿਹੜਾ ਵੀਰੇ ਆਪਣਾ? ਧੌਲਾ ਵੀਰੇ। ਤੀਜਾ ਸੂਆ ਬਾਈ ਗਾਂ ਦਾ, ਪਿੱਛੇ ਬੱਚਾ ਹੈਗਾ ਇਹਦੇ ਬੱਛਾ। ਤੇ ਬਾਈ ਦੁੱਧ ਕਿੰਨਾ ਕੁ ਇਹਦੇ ਥੱਲੇ ਜੀ?
ਸੋਲਾਂ ਕਿਲੋ ਜੀ, ਸੋਲਾਂ।
ਸੋਲਾਂ ਲੀਟਰ ਬਾਈ ਕਹਿੰਦਾ ਅਸੀਂ ਦੁੱਧ ਚੋਣੇ ਆਂਗੇ। ਤੇ ਮੰਗਦੇ ਕੀ ਹੋ ਵੀਰੇ ਇਹਦਾ?
ਚਾਲੀ ਹਜ਼ਾਰ।
ਚਾਲੀ ਹਜ਼ਾਰ ਮੰਗਦੇ ਨੇ। ਮੋਬਾਈਲ ਨੰਬਰ ਬੋਲੀ ਵੀਰੇ।
ਨੱਬੇ ਪੰਜ ਤਰੇਹਠ
ਨੱਬੇ ਪੰਜ ਤਰੇਹਠ ਉੱਨੀ ਸੱਤ ਬਾਹਠ।
ਉੱਨੀ ਸੱਤ ਬਾਹਠ।
ਤੇ ਪਿੰਡ ਕਿਹੜਾ ਵੀਰੇ ਆਪਣਾ?
ਪਿੰਡ ਗੁੰਮਟੀ ਕਲਾਂ।
ਗੁੰਮਟੀ ਕਲਾਂ। ਨਾਮ ਆਪਣਾ?
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ। ਆ ਬਾਈ ਜਰਸੀ ਗਾਂ ਦੇਖੋ, ਨੌ ਦਸ ਲੀਟਰ ਬਾਪੂ ਕਹਿੰਦਾ ਇਹ ਥੱਲੇ ਦੁੱਧ ਆ, ਪਹਿਲਾ ਸੂਆ, ਪਿੱਛੇ ਇਹਦੇ ਹੈਗਾ ਬੱਛਾ। ਉਹ ਬੱਛਾ ਵੀ ਤੁਸੀਂ ਦੇਖ ਰਹੇ ਹੋ, ਸੁਨੱਖਾ ਬੱਛਾ ਵੀ। ਚਾਰ ਕੁ ਦਿਨ ਹੋਏ ਨੇ ਇਹਨੂੰ ਸੂਈ ਨੂੰ ਅਜੇ। ਮੰਗਦੇ ਕਿਉਂ ਬਾਪੂ ਜੀ?
ਮੰਗਦੇ ਜੀ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਮੰਗਦੇ ਨੇ ਬਾਪੂ ਹੋਰੇ। ਮੋਬਾਈਲ ਨੰਬਰ ਬੋਲਿਓ ਬਾਪੂ।
ਚੁਰਾਨਵੇਂ ਸੱਤ ਸੌ ਤਿਰਾਸੀ
ਚੁਰਾਨਵੇਂ ਸੱਤ ਤਿਰਾਸੀ ਪੈਂਤੀ ਛੇ ਸੌ ਉੱਨੀ।
ਪੈਂਤੀ ਛੇ ਸੌ ਉੱਨੀ।
ਭੀਖੀ ਤੋਂ ਨੇ ਬਾਪੂ ਹੋਰੇ। ਤੇ ਨਾਮ ਕੀ ਹੈ ਬਾਪੂ?
ਸਿੰਦਰਪਾਲ।
ਸਿੰਦਰਪਾਲ ਸਿੰਘ। ਆਹ ਦੇਖੋ ਬਾਈ ਗਾਂ, ਭਲੂਣ ਗਾਂ, ਪਹਿਲਾ ਸੂਆ ਗਾ। ਦੁੱਧ ਕਿੰਨਾ ਬਾਪੂ ਜੀ? ਦਸ ਕੁ ਲੀਟਰ ਇਹ ਥੱਲੇ ਦੁੱਧ ਹੈਗਾ। ਤੇ ਪਿੱਛੇ ਇਹਦੇ ਹੀ ਇਹ ਤੇ ਬੱਛਾ ਇਹਦੇ ਪਿੱਛੇ ਹੈਗਾ। ਤੇ ਮੰਗਦੇ ਕੀ ਹੋ ਬਾਪੂ ਜੀ? ਪੈਂਤੀ ਹਜ਼ਾਰ ਮੰਗਦੇ ਆ। ਮੋਬਾਈਲ ਨੰਬਰ ਦੱਸਿਓ ਬਾਪੂ ਜੀ। ਚੁਰਾਨਵੇਂ ਛੇ ਇਕਵੰਜਾ ਬਿਆਲੀ ਦੋ ਸੌ ਤਿਹੱਤਰ। ਪਿੰਡ ਬੜੀ। ਤੇ ਨਾਮ ਕੀ ਹੈ ਜੀ? ਦਰਸ਼ਨ ਸਿੰਘ ਜੀ। ਆਹ ਦੇਖੋ ਬਾਈ, ਵਧੀਆ ਹੈ ਗਾਂ ਤੇ ਪਿੱਛੇ ਬੱਛਾ। ਆਹ ਬਾਈ ਮੱਝ ਦੇਖੋ, ਚੌਥੇ ਸੂਏ ਆ। ਪਿੱਛੇ ਕੀ ਆ ਬਾਪੂ ਜੀ? ਕੱਟੀ ਇਹਦੇ ਪਿੱਛੇ ਆ। ਦੁੱਧ ਕਿੰਨਾ ਬਾਪੂ ਜੀ?
ਦਸ ਕਿਲੋ ਬੌਲਾ ਤਿਆਰ ਆ। ਤੇ ਆ ਥਣ ਦੇਖੋ ਬਾਈ। ਕਿੰਨਾ ਕੁ ਟਾਈਮ ਹੋਇਆ ਸੂਈ ਨੂੰ ਜੀ? ਚੌਥਾ ਦਿਨ ਆਗਾ ਸੂਈ ਨੂੰ। ਤੇ ਮ- ਮੰਗਦੇ ਕੀ ਹੋ ਬਾਈ ਜੀ? ਇੱਕ ਪੰਜ ਮੰਗ ਰਹੇ ਨੇ। ਮੋਬਾਈਲ ਨੰਬਰ ਬੋਲਿਓ ਵੀਰੇ।
ਅਠਾਨਵੇਂ ਇੱਕ ਸੌ ਤਰਵੰਜਾ
ਅਠਾਨਵੇਂ ਇੱਕ ਸੌ ਤਰਵੰਜਾ ਜ਼ੀਰੋ ਇਕੱਤੀ ਤੇਈ।
ਜ਼ੀਰੋ ਇਕੱਤੀ ਤੇਈ।
ਨਾਮ ਤੇ ਪਿੰਡ ਕਿਹੜਾ ਵੀਰੇ?
ਪਿੰਡ ਉੱਪੋਗੀ ਵੀਰੇ, ਨਾਮ ਸੁਖਦੀਪ ਹੈ।
ਹਾਂ, ਉੱਪੋ ਕੇ ਪਿੰਡ ਆ ਤੇ ਸੁਖਦੀਪ ਬਾਈ ਦਾ ਨਾਮ ਆ ਜੀ। ਗਾਂ ਦੇਖੋ, ਕੱਦ ਕਾਠ ਤੇ ਰੱਖੀ ਵੀ ਸ਼ੌਂਕ ਨਾਲ ਹੋਈ ਹੈ। ਪਿੱਛੇ ਕੀ ਆ ਬਾਪੂ ਜੀ ਇਹਦੇ? ਬੱਛੀ ਇਹਦੇ ਪਿੱਛੇ ਹੈਗੀ। ਦੁੱਧ ਕਿੰਨਾ ਬਾਪੂ ਜੀ ਇਹਦੇ ਥੱਲੇ? ਅਠਾਰਾਂ ਉੱਨੀ ਲੀਟਰ ਬਾਪੂ ਹੋਰੇ ਕਹਿੰਦੇ ਚੋ ਰਹਾਂਗੇ ਅਸੀਂ। ਕਿੰਨਵਾਂ ਸੂਆ ਬਾਪੂ ਜੀ? ਦੂਜਾ ਸੂਆ ਗਾ। ਤੇ ਦੇਖੋ, ਮੰਗਦੇ ਕੀ ਹੋ ਬਾਪੂ ਜੀ? ਪੈਂਹਠ ਹਜ਼ਾਰ ਹੋਰੇ, ਪੈਂਹਠ ਹਜ਼ਾਰ ਮੰਗ ਰਹੇ ਨੇ ਬਾਪੂ ਹੋਰੇ। ਮੋਬਾਈਲ ਨੰਬਰ ਯਾਦ ਆ ਬਾਪੂ ਜੀ? ਅਠਾਸੀ ਚਾਰ ਸੌ ਬਹੱਤਰ ਉਨਾਨਵੇਂ ਜ਼ੀਰੋ ਪੰਜ ਉਨਾਨਵੇਂ ਜ਼ੀਰੋ ਇਕਾਨਵੇਂ।
ਉਨਾਨਵੇਂ ਜ਼ੀਰੋ
ਤੇ ਪਿੰਡ ਕਿਹੜਾ ਬਾਪੂ ਜੀ ਆਪਣਾ? ਕੈਰੇ ਪਿੰਡ ਆ। ਤੇ ਸ਼ੁਭ ਨਾਮ ਕੀ ਆ ਬਾਪੂ ਜੀ ਤੁਹਾਡਾ ਜੀ? ਨਿਰਭੈ ਸਿੰਘ ਜੀ। ਆ ਦੇਖੋ ਬਾਈ, ਬਾਈ ਗਾਂ ਦੇਖੋ, ਕੱਦ ਕਾਠ ਤੇ ਬਾਈ ਤੋਰ ਕੇ ਵੀ ਦਿਖਾਉਂਦਾ। ਰੱਖੀ ਬਾਈ ਹੋਰਾਂ ਨੇ ਸ਼ੌਂਕ ਨਾਲ ਆ। ਤੇ ਪਹਿਲਾ ਸੂਆ ਗਾ। ਦੁੱਧ ਕਿੰਨਾ ਵੀਰੇ ਇਹਦੇ ਪਿੱਛੇ? ਪੰਦਰਾਂ ਲੀਟਰ ਇਹਦੇ ਪਿੱਛੇ ਦੁੱਧ ਹੈਗਾ। ਪਿੱਛੇ ਇਹਦੇ ਕੀ ਹੈਗਾ?
ਬੱਸੀ ਬਈ।
ਬੱਛੀ ਇਹਦੇ ਪਿੱਛੇ ਆ। ਤੇ ਕੈ ਕੁ ਦਿਨ ਹੋਏ ਨੇ ਸੂਈ ਨੂੰ ਅਜੇ? ਦਸ ਕੁ ਦਿਨ ਹੋਏ ਨੇ। ਤੇ ਮੰਗਦੇ ਕੀ ਹੋ ਵੀਰੇ?
ਮੁੱਲ ਤਾਂ ਸੱਤ ਹਜ਼ਾਰ।
ਸੱਤਰ ਕੁ ਹਜ਼ਾਰ ਮੰਗ ਰਹੇ ਨੇ ਬਾਈ ਹੋਰੇ। ਮੋਬਾਈਲ ਨੰਬਰ ਬੋਲੀ ਵੀਰੇ।
ਅਠਾਨਵੇਂ ਸੱਤ ਉਨਾਨਵੇਂ ਬਈ ਤਰਵੰਜਾ ਇੱਕ ਛਿਆਲੀ।
ਅਠਾਨਵੇਂ ਸੱਤ ਉਨਾਨਵੇਂ ਤਰਵੰਜਾ ਇੱਕ ਛਿਆਲੀ। ਪਿੰਡ ਕਿਹੜਾ ਵੀਰੇ ਆਪਣਾ?
ਬੱਲੋ ਜੀ।
ਬੱਲੋ।
ਬੱਲੋ ਬੱਲੋ।
ਬੱਲੋ। ਤੇ ਨਾਮ ਕੀ ਹੈ ਵੀਰੇ?
ਗਗਨਦੀਪ ਸਿੰਘ ਜੀ।
ਗਗਨਦੀਪ ਸਿੰਘ। ਆਹ ਦੇਖੋ ਬਾਈ ਗਾਂ, ਸੁਨੱਖੀ ਗਾਂ ਗੀ, ਪਹਿਲਾ ਸੂਆ ਗਾ ਤੇ ਬਾਈ ਹੋਰਾਂ ਨੇ ਪੂਰੇ ਸ਼ੌਂਕ ਨਾਲ ਰੱਖੀ ਹੋਈ ਹੈ। ਤੇ ਪਿੱਛੇ ਕੀ ਹੈ ਬਾਪੂ ਜੀ ਇਹਦੇ? ਬੱਛਾ ਇਹਦੇ ਪਿੱਛੇ ਆ। ਬੱਛਾ ਵੀ ਤੁਹਾਨੂੰ ਦਿਖਾਉਣੇ ਆ। ਤੇ ਗਾਂ ਨੂੰ ਤੋਰ ਕੇ ਬਾਈ ਹੋਰ ਦਿਖਾ ਰਹੇ ਨੇ। ਪੰਦਰਾਂ ਲੀਟਰ ਦੁੱਧ ਇਹਦੇ ਥੱਲੇ ਤਿਆਰ ਆ ਬਾਈ। ਚਾਰ ਦਿਨ ਹੋਏ ਨੇ ਸੂਈ ਨੂੰ ਇਹਨੂੰ। ਤੇ ਮੰਗਦੇ ਨੇ ਬਾਪੂ ਹੋਰੇ ਪਝੱਤਰ ਹਜ਼ਾਰ। ਤੇ ਮੋਬਾਈਲ ਨੰਬਰ ਬੋਲਿਓ ਵੀਰੇ।
ਅਠਾਨਵੇਂ ਇੱਕ ਸੌ ਛਿਆਲੀ ਜੀ।
ਅਠਾਨਵੇਂ ਇੱਕ ਛਿਆਲੀ ਉਨਾਨਵੇਂ ਚਾਰ ਸੌ ਸੰਤਾਲੀ।
ਉਨਾਨਵੇਂ ਚਾਰ ਸੌ ਸੰਤਾਲੀ ਜੀ।
ਤੇ ਪਿੰਡ ਕਿਹੜਾ ਵੀਰੇ?
ਪਿੰਡ ਭੈਣੀ ਫੱਤਾ ਜੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਭੈਣੀ ਫੱਤਾ। ਸ਼ੁਭ ਨਾਮ?
ਬਲਦੇਵ ਭੋਲਾ ਕਹਿੰਦੇ ਨਹੀਂ, ਭੋਲਾ ਮਹੰਤ।
ਵਾਹ, ਭੋਲਾ, ਭੋਲਾ ਜੀ, ਠੀਕ ਹੈ ਵੀਰੇ।
ਹਾਂਜੀ।
ਆਹ ਬਾਈ ਦੇਖੋ ਮੱਝ ਤੇ ਥਣ ਵੀ ਦੇਖੋ, ਪਹਿਲਾ ਸੂਆ, ਭਲੂਣ, ਮਗਰ ਹੈਗਾ ਕੱਟਾ। ਤੇ ਦੁੱਧ ਬਾਈ ਜੀ ਕਿੰਨਾ ਇਹਦੇ? ਦਸ ਕੁ ਲੀਟਰ ਤਿਆਰ ਆ ਦੁੱਧ ਇਹਦੇ ਥੱਲੇ। ਤੇ ਮੰਗਦੇ ਕੀ ਹੋ ਵੀਰੇ? ਇੱਕ ਲੱਖ ਦਸ ਹਜ਼ਾਰ ਰੁਪਇਆ ਮੰਗ ਰਹੇ ਨੇ ਬਾਈ ਹੋਰੇ। ਤੇ ਮੋਬਾਈਲ ਨੰਬਰ ਬੋਲਿਓ ਵੀਰੇ।
ਚੁਰਾਨਵੇਂ ਛੇ ਪਚਵੰਜਾ ਤੇਈ ਜ਼ੀਰੋ ਇਕੱਤੀ। ਤੇ ਨਾਮ ਕੀ ਹੈ, ਸ਼ੁਭ ਨਾਮ ਵੀਰੇ? ਨਿਰਭੈ ਸਿੰਘ, ਪਿੰਡ ਰਟੋਲਾ। ਆ ਬਾਈ ਮੱਝ ਦੇਖੋ, ਮੱਝ ਦੇ ਥਣ ਦੇਖੋ ਤੇ ਮਗਰ ਹੈਗੀ ਇਹਦੇ ਕੱਟੀ।
ਮਗਰ ਕੱਟੀ। ਪਰਸੋਂ ਸੂਈ ਹੈ।
ਪਰਸੋਂ ਸੂਈ ਹੈ ਇਹ ਤੇ ਦੁੱਧ ਹੈਗਾ ਸੋਲਾਂ ਲੀਟਰ ਇਹਦੇ ਥੱਲੇ, ਬਾਰਾਂ ਕਿਲੋ ਬੋਲਾ।
ਦੁੱਧ ਦੇਊ ਸੋਲਾਂ ਕਿਲੋ। ਬਾਰਾਂ ਕਿਲੋ ਬੋਲਾ ਹੈ ਹੁਣ।
ਕਿੰਨਵਾਂ ਸੂਆ ਬਾਈ ਜੀ ਇਹਦਾ?
ਤੀਜਾ।
ਤੀਜਾ ਸੂਆ ਗਾ।
ਮਾਨਸਾ ਇਲਾਕੇ ਦੀ।
ਮਾਨਸਾ ਇਲਾਕੇ ਦੀ। ਤੇ ਮੰਗਦੇ ਕੀ ਹੋ ਵੀਰੇ ਇਹਦਾ?
ਇੱਕ ਪੰਦਰਾਂ।
ਇੱਕ ਪੰਦਰਾਂ ਮੰਗਦੇ ਨੇ ਬਾਈ ਹੋਰੇ। ਤੇ ਉਹ ਦੂਜੀ ਵੀ ਆਪਣੀ ਨਾਲ?
ਹਾਂ, ਉਹ ਵੀ ਆਪਣੀ ਹੈ।
ਠੀਕ ਹੈ। ਤੇ ਬਾਅਦ ਮੋਬਾਈਲ ਨੰਬਰ ਤੁਹਾਡੇ ਨਾਲ ਬਾਅਦ ਚ ਸਾਂਝਾ ਕਰਦੇ ਆ। ਇਹਦਾ ਸੂਆ ਕਿੰਨਵਾਂ ਵੀਰੇ?
ਇਹਦਾ ਸੂਆ ਦੂਜਾ ਜੀ।
ਇਹਦਾ ਹੈਗਾ ਦੂਜਾ ਸੂਆ ਮੱਝ ਦਾ। ਤੇ ਤੁਸੀਂ ਮੱਝ ਦੇਖ ਸਕਦੇ ਹੋ। ਇਹਦੇ ਪਿੱਛੇ ਕੀ ਹੈ?
ਇਹਦੇ ਪਿੱਛੇ ਕੱਟਾ ਜੀ।
ਤੇ ਉਹਦੇ ਪਿੱਛੇ ਕੀ ਸੀ ਆਪਣੇ?
ਕੱਟੀ ਜੀ।
ਕੱਟੀ ਸੀ। ਤੇ ਇਹਦੇ ਪਿੱਛੇ ਹੈਗਾ ਕੱਟਾ।
ਕੱਟਾ।
ਤੇ ਇਹਦਾ ਦੁੱਧ ਕਿੰਨਾ ਵੀਰੇ?
ਇਹਦੇ ਥੱਲੇ ਗਿਆਰਾਂ ਕਿਲੋ।
ਗਿਆਰਾਂ ਕਿਲੋ। ਤੇ ਕੀ ਮੰਗਦੇ ਹੋ ਇਹਦਾ?
ਇਹਦਾ ਇੱਕ ਪੰਜ।
ਇਹਦਾ ਇੱਕ ਪੰਜ ਮੰਗਦੇ ਨੇ ਬਾਈ ਹੋਰੇ। ਪਿੰਡ ਕਿਹੜਾ ਵੀਰੇ ਆਪਣਾ?
ਡੇਲੂਆਣਾ ਜੀ, ਮਾਨਸਾ ਇਲਾਕੇ ਦਾ।
ਕਿਹੜਾ? ਖੇਮੂ ਡੇਲੂਆਣਾ।
ਡੇਲੂਆਣਾ ਜੀ,
ਤੇ ਨਾਮ ਬੋਲਿਓ ਵੀਰੇ ਤੁਹਾਡਾ।
ਮਾਨਸਾ ਚ ਪੈਂਦਾ। ਤਾਰਾ ਸਿੰਘ ਜੀ।
ਤਾਰਾ ਸਿੰਘ। ਮੋਬਾਈਲ ਨੰਬਰ ਵੀਰੇ?
ਚੁਰਾਨਵੇਂ ਛੇ ਸੌ ਤੀਹ ਤੇਰਾਂ ਤਿੰਨ ਸੌ ਬਿਆਸੀ।
ਚੁਰਾਨਵੇਂ ਛੇ ਸੌ ਤੀਹ ਤੇਰਾਂ ਤਿੰਨ ਸੌ ਬਿਆਸੀ।
ਤੇਰਾਂ ਤਿੰਨ ਸੌ ਬਿਆਸੀ।
ਦੇਖੋ ਬਾਈ ਗਾਂ ਕਿੰਨੀ ਸੁਨੱਖੀ ਹੈ, ਚਾਰ ਦੰਦ। ਤੇ ਦੁੱਧ ਕਿੰਨਾ ਕੁ ਬਾਈ ਇਹ ਥੱਲੇ?
ਤੇਰਾਂ ਚੌਦਾਂ ਕਿਲੋ।
ਤੇਰਾਂ ਚੌਦਾਂ ਲੀਟਰ ਦੁੱਧ ਹੈਗਾ। ਤੇ ਪਿੱਛੇ ਹੈ ਤੇ ਮਗਰ ਬੱਛੀ ਆ।
ਹਫ਼ਤੇ ਦੀ ਸੂਈ ਹੋਈ ਆ, ਮਗਰ ਵੱਛੀ ਆ।
ਤੇ ਕਿੰਨੇ ਕੁ ਦਿਨ ਹੋਏ ਨੇ?
ਹਫ਼ਤੇ ਦੀ ਸੂਈ।
ਹਫ਼ਤੇ ਦੀ ਸੂਈ ਹੋਈ ਆ ਇਹ। ਤੇ ਮੰਗਦੇ ਕੀ ਹੋ ਵੀਰੇ?
ਪੈਂਹਠ ਹਜ਼ਾਰ ਰੁਪਏ।
ਪੈਂਹਠ ਹਜ਼ਾਰ ਮੰਗਦੇ ਨੇ ਬਾਈ ਹੋਰੇ। ਤੇ ਮੋਬਾਈਲ ਨੰਬਰ ਬੋਲੀ ਵੀਰੇ।
ਬਾਹਠ ਤਿੰਨ ਸੌ ਅਠਾਨਵੇਂ ਬਾਈ, ਤਿਹੱਤਰ ਸੱਤ ਸੌ ਪਚਾਨਵੇਂ।
ਬਾਹਠ ਤਿੰਨ ਸੌ ਅਠਾਨਵੇਂ ਤਿਹੱਤਰ ਸੱਤ ਸੌ ਪਚਾਨਵੇਂ। ਕਿਹੜੇ ਪਿੰਡ ਤੋਂ ਵੀਰੇ?
ਪਿੰਡ ਠੋਲੇਵਾਲ ਆ ਬਾਈ।
ਠੋਲੇਵਾਲ। ਨਾਮ ਕੀ ਹੈ ਬਾਈ ਜੀ?
ਮੇਰਾ ਨਾਮ ਬਬਲੂ ਆ ਬਾਈ।
ਬਬਲੂ ਬਾਈ ਜੀ। ਤੇ ਗਾਂ ਬਾਈ ਦੇਖਣ ਨੂੰ ਵੀ ਬਹੁਤ ਸੁਨੱਖੀ ਹੈ, ਕੱਦ ਕਾਠ ਵੀ ਵਧੀਆ ਹੈ। ਤੇ ਤੁਹਾਨੂੰ ਥਣ ਵੀ ਦਿਖਾ ਦਨੇ ਆ ਇਹਦੇ, ਤੇ ਮੱਛੀ ਵੀ ਦੇਖ। ਹਾਂ ਬਾਈ ਗਾਂ ਦੇਖੋ ਤੇ ਥਣ ਵਗੈਰਾ ਦੇਖ ਲਓ। ਅਠਾਰਾਂ ਲੀਟਰ ਬਾਪੂ ਕਹਿੰਦਾ ਇਹ ਥੱਲੇ ਦੁੱਧ ਹੈਗਾ, ਦੂਜਾ ਸੂਆ। ਪਿੱਛੇ ਕੀ ਆ ਬਾਪੂ ਇਹਦੇ?
ਹੈਂ?
ਬੱਛੀ ਕਿ ਬੱਛਾ? ਬੱਛੀ ਆ ਇਹਦੇ ਪਿੱਛੇ। ਤੇ ਦੂਜਾ ਸੂਆ ਤੇ ਨੱਬੇ ਹਜ਼ਾਰ ਮੰਗਦੇ ਨੇ। ਬਾਪੂ ਮੋਬਾਈਲ ਨੰਬਰ ਬੋਲਿਓ ਤੁਹਾਡਾ। ਮੋਬਾਈਲ ਨੰਬਰ ਬੋਲਦੇ ਆ ਬਾਈ। ਬੱਲੋ ਪਿੰਡਾ। ਤੇ ਨਾਮ ਕੀ ਆ ਬਾਪੂ?
ਸੰਧੂਰਾ।
ਕੀ ਬਾਪੂ?
ਸੰਧੂਰਾ।
ਖ- ਸੰਧੂਰਾ।
ਸੰਧੂਰਾ ਸੰਧੂਰਾ।
ਤੇ ਨੰਬਰ ਹੈਗਾ ਜੀ ਅਠਾਨਵੇਂ ਇੱਕ ਉਣੰਜਾ ਇਕਵੰਜਾ ਦੋ ਪੰਤਾਲੀ ਜੀ। ਬਾਈ ਆਹ ਗਾਂ ਦੇਖੋ, ਦੁੱਧ ਹੈਗਾ ਇਹ ਥੱਲੇ ਦਸ ਕੁ ਲੀਟਰ ਹੈਗਾ ਤੇ ਦੂਜਾ ਸੂਆ, ਬਛਰੂ ਇਹਦਾ ਗੁਜ਼ਰ ਗਿਆ। ਤੇ ਧਾਰ ਵੇਲੇ ਤਾਂ ਨਹੀਂ ਔਖਾ ਕਰਦੀ ਇਹ, ਪੂਰੀ ਸੀਲ ਹੈ ਇਹ। ਤੇ ਬਾਈ ਹੋਰੇ ਪੈਂਤੀ ਕੁ ਹਜ਼ਾਰ ਮੰਗ ਰਹੇ ਹੋ ਵੀਰੇ। ਤੇ ਨੰਬਰ ਬੋਲਿਓ ਵੀਰੇ ਤੁਹਾਡਾ, ਇੱਥੇ ਜੇ ਆ ਕੇ ਬੋਲ ਦੋ ਲਵੇ ਜਾ ਕੇ।
ਅਠਾਨਵੇਂ ਸੱਤ ਅਠਾਨਵੇਂ ਸੱਤ ਤਿਹੱਤਰ
ਅਠਾਨਵੇਂ ਸੱਤ ਸੌ ਤਿਹੱਤਰ ਇਕਿਆਸੀ ਚਾਰ ਸੌ ਇੱਕ।
ਇਕਿਆਸੀ ਚਾਰ ਸੌ ਇੱਕ।
ਪਿੰਡ ਤੇ ਨਾਂ ਕੀ ਹੈ ਵੀਰੇ?
ਮੌੜ ਨਾਭਾ, ਹਰਜਿੰਦਰ ਨਾਮ।
ਹਰਜਿੰਦਰ ਸਿੰਘ, ਮੌੜ ਨਾਭਾ। ਆਹ ਦੇਖੋ ਬਾਈ, ਦੇਖਣ ਨੂੰ ਵੀ ਸੁਨੱਖੀ ਹੈ ਗਾਂ।
ਤੇ ਤੀਜੇ ਸੂਏ ਆਏ ਨਾ ਬਾਈ ਜੀ? ਆਹ ਦੇਖ ਲਓ ਬਾਈ ਮੱਝ, ਤੀਜੇ ਸੂਏ ਆ ਮੱਝ, ਪਚੱਤਰ ਹਜ਼ਾਰ ਮੰਗਦੇ ਨੇ ਬਾਈ ਹੋਰੇ। ਕੱਟਰੂ ਇਹਦਾ ਗੁਜ਼ਰ ਗਿਆ ਤੇ ਰਿਹਾੜ ਕੋਈ ਕਰਦੀ ਨਹੀਂ, ਪੂਰੀ ਆਰਾਮ ਨਾਲ ਦੁੱਧ ਦਿੰਦੀ ਹੈ ਤੇ ਨੌ ਲੀਟਰ ਇਹ ਥੱਲੇ ਦੁੱਧ ਆ। ਤੇ ਬਾਈ ਮੋਬਾਈਲ ਨੰਬਰ ਬੋਲਿਓ।
ਸਤਾਨਵੇਂ ਹਜ਼ਾਰ ਵੀਰੇ।
ਸਤਾਨਵੇਂ ਹਜ਼ਾਰ ਪੂਰਾ।
ਪੱਚੀ ਜ਼ੀਰੋ ਅਠੱਤੀ।
ਪੱਚੀ ਜ਼ੀਰੋ ਅਠੱਤੀ। ਨਾਮ ਕਿਹੜਾ ਕੀ ਹੈ ਵੀਰੇ?
ਅਮਨਦੀਪ ਸਿੰਘ, ਪਿੰਡ ਧਨੌਲਾ ਜੀ।
ਅਮਨਦੀਪ ਤੇ ਧਨੌਲੇ ਤੋਂ ਲੋਕਲ ਹੀ ਨੇ ਬਾਈ ਹੋਰੇ। ਆ ਬਾਈ ਦੇਖ ਲਓ ਗਾਂ, ਤੀਜੇ ਸੂਏ ਆ, ਦਸ ਲੀਟਰ ਇਹਦੇ ਥੱਲੇ ਦੁੱਧ ਆ ਤੇ ਪਿੱਛੇ ਹੈਗਾ ਬੱਛਾ। ਤੇ ਪੈਂਤੀ ਹਜ਼ਾਰ ਹੋਰੇ ਬਾਪੂ ਹੋਰੇ ਮੰਗ ਰਹੇ ਨੇ ਤੇ ਨੱਤਾਂ ਪਿੰਡ ਤੋਂ ਆਏ ਨੇ। ਬਾਪੂ ਜੀ, ਮੋਬਾਈਲ ਨੰਬਰ ਬੋਲੀ ਬਾਈ ਜੀ।
ਉਨਾਸੀ ਸੱਤ ਸੌ ਅਠੱਤੀ ਜੀ।
ਉਨਾਸੀ ਸੱਤ ਸੌ ਅਠੱਤੀ।
ਅਠੱਤੀ। ਅੜਤਾਲੀ ਛੇ ਚੁਰਾਸੀ।
ਅੜਤਾਲੀ ਛੇ ਚੁਰਾਸੀ।
ਛੇ ਚੁਰਾਸੀ, ਹਾਂ ਜੀ।
ਠੀਕ ਹੈ ਜੀ। ਆ ਬਾਈ ਗਾਂ ਦੇਖ ਲਓ ਤੇ ਇਹਦੇ ਪਿੱਛੇ ਹੈਗੀ ਆ ਬੱਛੀ ਤੇ ਦਸ ਲੀਟਰ ਦੁੱਧ ਆ ਗਾਂ ਦੇ ਥੱਲੇ ਤੇ ਤੀਜਾ ਸੂਆ। ਬਾਈ ਹੋਰੇ ਕਹਿੰਦੇ ਕਿ ਪੱਚੀ ਕੁ ਹਜ਼ਾਰ ਚ ਦੇ ਦਾਂਗੇ ਤੇ ਬਾਈ ਹੋਰੇ ਗੁਰਥੜੀ ਤੋਂ ਆਏ ਹੋਏ ਨੇ। ਬਾਈ ਜੀ, ਤੁਹਾਡਾ ਨਾਮ ਕੀ ਹੈ ਜੀ?
ਭੀਮ ਸਿੰਘ ਆ ਜੀ।
ਭੀਮ ਸਿੰਘ। ਤੇ ਮੋਬਾਈਲ ਨੰਬਰ ਬੋਲ ਦਿਓ ਵੀਰੇ, ਉੱਚੀ ਬੋਲਿਓ।
ਅਠਾਨਵੇਂ ਸੱਤ ਸੌ ਤਰੇਹਠ ਉੱਨੀ ਨੌ ਸੌ ਗਿਆਰਾਂ, ਉੱਨੀ ਨੌ ਸੌ ਗਿਆਰਾਂ।
ਅਠਾਨਵੇਂ ਸੱਤ ਸੌ ਤਰੇਹਠ ਉੱਨੀ ਨੌ ਸੌ ਗਿਆਰਾਂ ਜੀ।